ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਥਰਡ, ਪੰਜਾਬ ਦੇ ਰਸਮ ਰਿਵਾਜ। ਬੇਟਾ, ਇਸ ਲੈਸਨ ਨੂੰ, ਇਸ ਲੇਖ ਨੂੰ ਤੁਸੀਂ ਅੱਛੀ ਤਰ੍ਹਾਂ ਸੁਣ ਲੈਣਾ। ਇੱਕ ਦੋ ਵਾਰੀ ਸੁਣੋਗੇ ਤਾਂ ਤੁਹਾਨੂੰ ਸਾਰੇ ਕੁਐਸਚਨ ਅੰਡਰਸਟੈਂਡ ਹੋ ਜਾਣਗੇ, ਕਿਉਂਕਿ ਇਹਨਾਂ ਦੇ ਵਿੱਚੋਂ ਸਾਨੂੰ ਸਿਰਫ ਕੁਐਸਚਨ ਆਨਸਰ ਆਣੇ ਨੇ, ਇਹਦੇ ਵਿੱਚ ਸਾਰ ਨਹੀਂ ਆਣਾ। ਸੋ ਤੁਹਾਨੂੰ ਓਰਲ ਸਮਝਾ ਰਹੀ ਹਾਂ। ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਪੰਜਾਬ ਦੇ ਰਸਮ ਰਿਵਾਜ ਲੇਖ ਗੁਲਜ਼ਾਰ ਸਿੰਘ ਸੰਧੂ ਦੀ ਰਚਨਾ ਹੈ। ਇਸ ਲੇਖ ਵਿੱਚ ਲੇਖਕ ਨੇ ਰਸਮ ਰਿਵਾਜਾਂ ਦੀ ਗੱਲ ਕਰਦਿਆਂ ਪੰਜਾਬ ਵਿੱਚ ਜਨਮ, ਕੁੜਮਾਈ, ਵਿਆਹ ਤੇ ਮੌਤ ਨਾਲ ਸੰਬੰਧਿਤ ਰਸਮਾਂ ਸੰਬੰਧੀ ਚਰਚਾ ਕੀਤੀ ਹੈ। ਲੇਖਕ ਦੱਸਦਾ ਹੈ ਕਿ ਰਸਮ ਰਿਵਾਜ, ਰਹੁ ਰੀਤਾਂ ਜਾਂ ਸੰਸਕਾਰ ਮਨੁੱਖ ਦੇ ਮਨ ਦੀਆਂ ਸੱਧਰਾਂ, ਉਮੰਗਾਂ ਤੇ ਚਾਵਾਂ ਨੂੰ ਦਰਸਾਉਂਦਾ ਹੈ। ਇਹ ਰਸਮ ਰਿਵਾਜ ਕਿਵੇਂ ਹੋਂਦ ਵਿੱਚ ਆਏ, ਇਹ ਇੱਕ ਬਹੁਤ ਹੀ ਦਿਲਚਸਪ ਵਿਸ਼ਾ ਹੈ। ਸ਼ੁਰੂ ਵਿੱਚ ਲੋਕ ਦੇਵੀ ਤਾਕਤਾਂ ਤੋਂ ਬਹੁਤ ਡਰਦੇ ਸਨ ਤੇ ਇਹਨਾਂ ਦੇ ਪ੍ਰਕੋਪ, ਪ੍ਰਕੋਪ ਮਾਨੇ ਗੁੱਸਾ, ਪ੍ਰਕੋਪ ਤੋਂ ਬਚਣ ਲਈ ਬਹੁਤ ਸਾਰੇ ਰੀਤੀ ਰਿਵਾਜ ਸ਼ੁਰੂ ਹੋ ਗਏ। ਕੁਝ ਸੰਸਕਾਰ ਖੁਸ਼ੀਆਂ ਦਾ ਪ੍ਰਗਟਾਵਾ ਕਰਨ ਲਈ ਸ਼ੁਰੂ ਹੋਏ ਤੇ ਕੁਝ ਸੰਸਕਾਰ ਕਿਸੇ ਦੀ ਮੌਤ ਨਾਲ ਗਮ ਨੂੰ ਪ੍ਰਗਟ ਕਰਨ ਲਈ ਸ਼ੁਰੂ ਹੋ ਗਏ। ਸਾਡੇ ਬਹੁਤ ਸਾਰੇ ਸੰਸਕਾਰ ਅਗਨੀ, ਪਾਣੀ, ਲੋਹੇ, ਅਨਾਜ ਅਤੇ ਰੁੱਖਾਂ ਨਾਲ ਸੰਬੰਧਿਤ ਹਨ। ਅਗਨੀ ਚਾਨਣ ਦਾ ਚਿੰਨ੍ਹ ਹੈ, ਪਾਣੀ ਸ਼ੁੱਧਤਾ ਦਾ, ਲੋਹਾ ਬਚਾਓ ਦਾ, ਅਨਾਜ ਚੜ੍ਹਾਵੇ ਦਾ ਤੇ ਵ੍ਰਿਕਸ਼ ਦੀ ਟਾਹਣੀ ਜਾਂ ਹਰਾ ਘਾਹ ਸ਼ਗਨਾਂ ਦਾ ਚਿੰਨ੍ਹ ਹੈ। ਲੋਕਾਂ ਵਿੱਚ ਜਨਮ ਨਾਲ ਸੰਬੰਧਿਤ ਵੀ ਬਹੁਤ ਸਾਰੇ ਰੀਤੀ ਰਿਵਾਜ ਹਨ, ਜਿਵੇਂ ਕਿ ਪ੍ਰੇਤ ਰੂਹਾਂ ਤੋਂ ਬਚਣ ਲਈ ਜਦੋਂ ਔਰਤ ਗਰਭਵਤੀ ਹੁੰਦੀ ਹੈ ਤਾਂ ਉਸਦੇ ਤੀਜੇ, ਪੰਜਵੇਂ ਜਾਂ ਸੱਤਵੇਂ ਮਹੀਨੇ ਵਿੱਚ ਇਸਤਰੀ ਦੇ ਪੱਲੇ ਨਾਲ ਕੁਝ ਅਨਾਜ ਜਿਹੜਾ ਬੰਨ੍ਹਿਆ ਜਾਂਦਾ ਜਾਂ ਫਿਰ ਉਹਦੀ ਝੋਲੀ ਵਿੱਚ ਪਾਇਆ ਜਾਂਦਾ ਹੈ। ਜੇਕਰ ਕੁੜੀ ਸਹੁਰਿਆਂ ਦੇ ਘਰ ਹੋਵੇ ਤਾਂ ਇਹ ਅਨਾਜ ਮਾਪੇ ਲੈ ਕੇ ਉਸਦੇ ਸਹੁਰੇ ਘਰ ਆਉਂਦੇ ਹਨ ਤੇ ਉਹ ਅਨਾਜ ਨੂੰ ਰਿੰਨ੍ਹ ਕੇ ਆਪ ਵੀ ਖਾਂਦੀ ਹੈ ਤੇ ਭਾਈਚਾਰਾ, ਮਤਲਬ ਰਿਸ਼ਤੇਦਾਰਾਂ ਨੂੰ ਵੀ ਖਵਾਉਂਦੀ। ਵਧੇਰੇ ਕਰਕੇ ਪਹਿਲੇ ਬੱਚੇ ਦਾ ਜਨਮ ਉਸਦੇ ਨਾਨਕੇ ਘਰ ਵਿੱਚ ਹੀ ਹੁੰਦਾ ਸੀ। ਇਸ ਰਸਮ ਵੇਲੇ ਦੋਵੇਂ ਪਤੀ ਪਤਨੀ, ਪਤਨੀ ਦੇ ਸਹੁਰੇ ਵੱਲੋਂ ਘੱਲੇ ਹੋਏ ਕੱਪੜੇ ਪਾ ਕੇ ਜਠੇਰਿਆਂ ਦੀ ਪੂਜਾ ਕਰਦੇ ਹਨ। ਬੱਚੇ ਦਾ ਜਨਮ ਹੋਣ ਤੋਂ ਬਾਅਦ ਬੱਚਾ ਤੇ ਜੱਚਾ, ਬੱਚਾ ਤੇ ਜੱਚਾ ਮਤਲਬ ਮਾਂ ਤੇ ਬੱਚੇ, ਠੀਕ ਹੈ, ਉਹਨੂੰ ਧੂਫ ਦਿੱਤੀ ਜਾਂਦੀ ਸੀ ਜਾਂ ਫਿਰ ਦੀਵਾ ਬਾਲ ਕੇ ਉਹਨਾਂ ਅੱਗੇ ਰੱਖਿਆ ਜਾਂਦਾ ਸੀ, ਜਿਹੜਾ ਕਿ 10 ਦਿਨ ਲਗਾਤਾਰ ਜਗਦਾ ਰਹਿੰਦਾ ਸੀ। ਮੁੰਡਾ ਜੰਮਿਆ ਹੋਵੇ ਤਾਂ ਪਿੰਡ ਦੇ ਲਾਗੀ ਤੇ ਭਾਈਚਾਰੇ ਦੇ ਬੰਦੇ ਵਧਾਈਆਂ ਦੇਣ ਆਉਂਦੇ ਹਨ। ਫਿਰ ਆਪਣੀ ਸ਼ਰਧਾ ਅਨੁਸਾਰ ਲਾਗੀਆਂ ਤੇ ਭਾਈਚਾਰਿਆਂ ਵਿੱਚ ਗੁੜ, ਮਿਸ਼ਰੀ ਜਾਂ ਪਤਾਸੇ ਵੰਡੇ ਜਾਂਦੇ ਹਨ। ਇਹ ਰੀਤ ਕਾਫੀ ਹੱਦ ਤੱਕ ਅਜੇ ਵੀ ਕਾਇਮ ਹੈ। ਜਨਮ ਤੋਂ ਪਿੱਛੋਂ ਬੱਚੇ ਨੂੰ ਮਿਸ਼ਰੀ ਦੀ ਢੇਲੀ, ਭੇਡ ਬੱਕਰੀ ਦੇ ਦੁੱਧ ਜਾਂ ਅੱਜ ਕੱਲ੍ਹ ਸ਼ਹਿਦ ਨਾਲ ਗੁੜ੍ਹਤੀ ਦਿੱਤੀ ਜਾਂਦੀ ਹੈ ਤੇ ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਬੱਚੇ ਨੂੰ ਜਿਸ ਇਨਸਾਨ ਦੀ ਗੁੜ੍ਹਤੀ ਦਿੱਤੀ ਜਾਂਦੀ ਹੈ, ਉਸ ਦੇ ਸਾਰੇ ਚੰਗੇ ਗੁਣ ਉਸ ਦੇ ਵਿੱਚ ਆ ਜਾਂਦੇ ਹਨ। ਜਣੇਪੇ ਤੋਂ ਪੰਜਵੇਂ ਦਿਨ ਪੰਜਵੀਂ ਨਹਾਉਣ ਦੀ ਰੀਤ ਕੀਤੀ ਜਾਂਦੀ ਹੈ, ਜਿਸ ਵਿੱਚ ਦਾਈ ਪਾਣੀ ਵਿੱਚ ਸੇਜੀ, ਮੇਥੀ ਜਾਂ ਵਣ ਦੇ ਪੱਤੇ ਉਬਾਲ ਕੇ ਤੇ ਪਾਣੀ ਨੂੰ ਤਿਆਰ ਕਰਦੀ ਹੈ। ਫਿਰ ਉਸ ਨੂੰ ਸਧਾਰਨ ਪਾਣੀ ਵਿੱਚ ਮਿਲਾ ਕੇ ਤੇ ਮਾਂ ਨੂੰ ਨਵ੍ਹਾਇਆ ਜਾਂਦਾ ਹੈ ਅਤੇ ਨਹਾਉਣ ਤੋਂ ਪਹਿਲਾਂ ਮਾਂ ਦੀਆਂ ਤਲੀਆਂ ਥੱਲੇ ਕੁਝ ਨਗਦੀ ਰੱਖੀ ਜਾਂਦੀ ਹੈ ਤੇ ਬਾਅਦ ਵਿੱਚ ਉਸੇ ਨੂੰ ਦੇ ਦਿੱਤੀ ਜਾਂਦੀ ਹੈ। ਛੇਵੇਂ ਦਿਨ ਛਟੀ ਦੀ ਰਸਮ ਹੁੰਦੀ ਹੈ। ਇਸ ਅਨੁਸਾਰ ਚੌਂਕ ਭਰ ਕੇ ਮਾਂ ਨੂੰ ਰੋਟੀ ਖਵਾਈ ਜਾਂਦੀ ਹੈ ਤੇ ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਜਿੰਨੀ ਮਾਂ ਰੱਜ ਕੇ ਰੋਟੀ ਖਾਏਗੀ, ਉਨਾ ਹੀ ਬੱਚੇ ਦੀ ਨੀਅਤ ਭਰੀ ਰਹੇਗੀ। 13ਵੇਂ ਦਿਨ ਬਾਰ ਵਧਾਉਣ ਦੀ ਰਸਮ ਕੀਤੀ ਜਾਂਦੀ ਹੈ। ਮੁੰਡਾ ਹੋਵੇ ਤਾਂ ਦਾਦਕਿਆਂ ਨੂੰ ਦੱਪ, ਥੰਮਣੀ ਤੇ ਗੁੜ ਦੀ ਢੇਲੀ ਭੇਜੀ ਜਾਂਦੀ ਹੈ ਤੇ ਦਾਦਕੇ ਅੱਗੋਂ ਨੂੰਹ ਲਈ ਗਹਿਣੇ, ਕੱਪੜੇ, ਨਾਈ ਤੇ ਦਾਈ ਲਈ ਤਿਊੜ ਭੇਜਦੇ ਹਨ। ਭੇਲੀ ਪਹੁੰਚਣ ਤੇ ਨਾਨਕੇ ਛੂਛਕ ਭੇਜਦੇ ਹਨ। ਪੰਜਾਬ ਵਿੱਚ ਨਾਮ ਸੰਸਕਾਰ ਲਈ ਕੋਈ ਵੀ ਖਾਸ ਰਸਮ ਰਿਵਾਜ ਜਾਂ ਸੰਸਕਾਰ ਨਹੀਂ ਹੁੰਦਾ। ਕਿਸੇ ਪੰਡਿਤ ਕੋਲੋਂ ਜਾਂ ਗੁਰਦੁਆਰੇ ਦੇ ਭਾਈਆਂ ਕੋਲੋਂ ਕੋਈ ਵੀ ਨਾਮ ਜਿਹੜਾ ਇੱਕ ਅੱਖਰ ਕੱਢ ਦਿੱਤਾ ਜਾਂਦਾ ਤੇ ਉਹਦੇ ਆਧਾਰ ਤੇ ਨਾਮ ਰੱਖਿਆ ਜਾਂਦਾ, ਜਾਂ ਕਈ ਵਾਰ ਧਰਮ ਗ੍ਰੰਥ ਖੋਲ੍ਹ ਕੇ ਜਿਹੜਾ ਪਹਿਲਾ ਅੱਖਰ ਹੋਵੇ, ਉਹਦੇ ਤੇ ਹੀ ਨਾਂ ਰੱਖਿਆ ਜਾਂਦਾ ਹੈ। ਹਿੰਦੂਆਂ ਵਿੱਚ ਮੁੰਡੇ ਦਾ ਮੁੰਨਣ ਹੁੰਦਾ ਤੇ ਉਹਨੂੰ ਜਨੇਊ ਪਹਿਨਾਇਆ ਜਾਂਦਾ ਹੈ ਤੇ ਸਿੱਖ ਮੁੰਡਿਆਂ ਨੂੰ ਅੰਮ੍ਰਿਤ ਛਕਾ ਦਿੱਤਾ ਜਾਂਦਾ ਹੈ। ਸਾਰੇ ਚਾਅ ਮਲ੍ਹਾਰ ਮੁੰਡਿਆਂ ਦੇ ਹੀ ਕੀਤੇ ਜਾਂਦੇ ਹਨ। ਕੁੜੀ ਪੈਦਾ ਹੋਣ ਤੇ ਘਰ ਵਿੱਚ ਉਦਾਸੀ ਛਾ ਜਾਂਦੀ ਹੈ, ਨਾ ਕੋਈ ਵਧਾਈ ਦਿੱਤੀ ਜਾਂਦੀ ਹੈ ਤੇ ਨਾ ਹੀ ਲੱਡੂ ਵੰਡੇ ਜਾਂਦੇ ਹਨ। ਧੀਆਂ ਦਾ ਨਾਮਕਰਨ ਸੰਸਕਾਰ ਵੀ ਕੋਈ ਨਹੀਂ ਹੁੰਦਾ। ਕੰਨ ਵਿੰਨ੍ਹ ਸੰਸਕਾਰ ਵੀ ਨਾ ਮਾਤਰ ਹੀ ਹੁੰਦਾ ਹੈ। ਹੁਣ ਧੀਆਂ ਦੇ ਕਮਾਊ ਬਣਨ ਤੇ ਇਹ ਸੰਸਕਾਰ ਬਦਲ ਗਏ ਨੇ, ਕਿਉਂਕਿ ਪਹਿਲਾ ਸਮਾਂ ਸੀ ਜਦੋਂ ਕੁੜੀਆਂ ਨੂੰ ਇੱਕ ਬੋਝ ਸਮਝਿਆ ਜਾਂਦਾ ਸੀ, ਪਰ ਅੱਜ ਕੱਲ੍ਹ ਕੁੜੀਆਂ ਬਹੁਤ ਜ਼ਿਆਦਾ ਤਰੱਕੀ ਕਰ ਰਹੀਆਂ ਤੇ ਇਸ ਕਰਕੇ ਇਹਨਾਂ ਦੇ ਜਿਹੜੇ ਹੈਗੇ ਨੇ, ਇਹਨਾਂ ਦੀ ਬਹੁਤ ਹੀ ਜ਼ਿਆਦਾ ਇੱਜ਼ਤ ਮਾਣ ਹੋ ਗਿਆ, ਵੱਧ ਗਿਆ, ਠੀਕ ਹੈ। ਇਹ ਹੈਗੇ ਸੀ ਜਨਮ ਦੇ ਸਮੇਂ ਜਿਹੜੇ ਸਾਡੇ ਰਹੁ ਰੀਤਾਂ ਹੈਗੀਆਂ। ਹੁਣ ਹੈਗੇ ਵਿਆਹ ਦੇ ਸਮੇਂ। ਵਿਆਹ ਦੇ ਸਮੇਂ ਵੀ ਬਹੁਤ ਸਾਰੀਆਂ ਰਹੁ ਰੀਤਾਂ, ਰਿਵਾਜ ਹੈ, ਰਸਮਾਂ ਨੇ, ਜਿਹਨੂੰ ਅਸੀਂ ਹਲਕਾ ਜਿਹਾ ਪੜ੍ਹ ਲਿਆ। ਕਹਿੰਦੇ ਕਿ ਮੁੰਡੇ ਤੇ ਕੁੜੀ ਦੇ ਜਵਾਨ ਹੋਣ ਤੇ ਉਹਨਾਂ ਦੀ ਵਿਆਹ ਦੀਆਂ ਰਸਮਾਂ ਹੁੰਦੀਆਂ ਨੇ। ਪਹਿਲਾਂ ਕੁੜੀ ਵਾਲੇ ਨਾਈ ਨੂੰ ਮੁੰਡੇ ਘਰ ਵਿੱਚ 1 ਰੁਪਇਆ ਦੇ ਕੇ ਭੇਜਦੇ ਹਨ ਤੇ ਮੁੰਡੇ ਵਾਲੇ 1 ਰੁਪਏ ਦੇ ਕੇ ਰੋਕਾ ਜਾਂ ਠਾਕਾ ਲੱਗਣ ਦਾ ਕੰਮ ਕਰ ਲੈਂਦੇ ਹਨ। ਫਿਰ ਕੁੜਮਾਈ ਕੀਤੀ ਜਾਂਦੀ ਹੈ। ਕੁੜੀ ਵਾਲੇ ਨਾਈ ਦੇ ਹੱਥ ਖੰਮਣੀ, ਰੁਪਈਆ 5, ਮਿਸ਼ਰੀ ਦੇ ਕੁੱਜੇ, ਪੰਜ ਛੁਹਾਰੇ ਤੇ ਕੇਸਰ ਆਦਿ ਮੁੰਡੇ ਦੇ ਘਰ ਭੇਜ ਦਿੰਦੇ ਹਨ, ਜਿੱਥੇ ਉਹਨਾਂ ਦੇ ਰਿਸ਼ਤੇਦਾਰ ਇਕੱਠੇ ਹੁੰਦੇ ਹਨ ਤੇ ਮੁੰਡੇ ਦੇ ਪਿਤਾ, ਮਾਮਾ ਤੇ ਪੰਚਾਇਤ ਦੀ ਹਾਜ਼ਰੀ ਵਿੱਚ ਮੁੰਡੇ ਨੂੰ ਚੌਂਕੇ ਤੇ ਬਿਠਾ ਦਿੰਦੇ ਨੇ ਤੇ ਉਹਨੂੰ ਕੇਸਰ ਦਾ ਟਿੱਕਾ ਲਗਾ ਦਿੰਦੇ ਨੇ, ਠੀਕ ਹੈ। ਇਸ ਤੋਂ ਬਾਅਦ ਕੁੜੀ ਦਾ ਬਾਪ ਜਾਂ ਵਿਚੋਲਾ ਜਿਹੜਾ ਇੱਕ ਛੁਹਾਰਾ ਤੇ ਮਿਸ਼ਰੀ ਜਿਹੜੀ ਮੁੰਡੇ ਦੇ ਮੂੰਹ ਵਿੱਚ ਪਾ ਦਿੰਦੇ ਨੇ ਤੇ ਬਾਕੀ ਛੁਹਾਰੇ ਮੁੰਡੇ ਦੇ ਹਾਣੀਆਂ ਨੂੰ ਵੰਡ ਦਿੱਤੇ ਜਾਂਦੇ। ਤੇ ਇਹ ਵਿਸ਼ਵਾਸ ਕੀਤਾ ਜਾਂਦਾ ਕਿ ਜਿਹਦਾ ਰੋਕਾ ਲੱਗਦਾ ਹੋਵੇ, ਉਸ ਮੁੰਡੇ ਦਾ ਜੂਠਾ ਜੇ ਬਾਕੀ ਉਹਦੇ ਹਾਣੀ ਖਾਣਗੇ ਤਾਂ ਉਹਨਾਂ ਦਾ ਵੀ ਵਿਆਹ ਜਲਦੀ ਹੋ ਜਾਏਗਾ, ਠੀਕ ਹੈ। ਇਸ ਤਰ੍ਹਾਂ ਭਾਈਚਾਰੇ ਦੀਆਂ ਇਸਤਰੀਆਂ ਜਿਹੜੀਆਂ ਸ਼ਗਨ ਪਾਉਂਦੀਆਂ ਹਨ। ਫਿਰ ਨਾਈ ਨੂੰ ਲਾਗ ਦੇ ਕੇ ਵਿਦਾ ਕੀਤਾ ਜਾਂਦਾ ਹੈ। ਫਿਰ ਦੂਜੇ ਪਾਸੇ ਮੁੰਡੇ ਵਾਲਿਆਂ ਵੱਲੋਂ ਵੀ ਮੰਗੇਤਰ ਕੁੜੀ ਲਈ ਸੂਟ, ਜੁੱਤੀ, ਗਹਿਣੇ, ਲਾਲ ਪਰਾਂਦੇ, ਮੌਲੀ, ਮਹਿੰਦੀ, ਖੰਡ, ਚੌਲ, ਛੁਹਾਰੇ ਤੇ ਰੁਪਏ ਭੇਜੇ ਜਾਂਦੇ ਹਨ। ਕੁੜੀ ਨਹਾ ਧੋ ਕੇ ਸਾਰਾ ਜਿਹੜਾ ਸਮਾਨ ਉਹਦੇ ਸਹੁਰਿਆਂ ਵੱਲੋਂ ਭੇਜਿਆ ਜਾਂਦਾ, ਉਹ ਪਹਿਨ ਲੈਂਦੀ ਹੈ ਤੇ ਪੀੜ੍ਹੀ ਤੇ ਬਹਿ ਜਾਂਦੀ ਹੈ, ਠੀਕ ਹੈ।
ਸਹੁਰਿਆਂ ਦੀ ਭੇਜੀ ਨਕਦੀ ਉਸ ਦੀ ਝੋਲੀ ਵਿੱਚ ਪਾ ਕੇ ਸੁਹਾਰਾ ਉਸ ਦੇ ਮੂੰਹ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਇਸ ਤਰ੍ਹਾਂ ਉਸ ਦੀ ਵੀ ਕੁੜਮਾਈ ਹੋ ਜਾਂਦੀ ਹੈ। ਕੁੜਮਾਈ ਤੋਂ ਪਿੱਛੋਂ ਕਿਸੇ ਵੀ ਸ਼ੁਭ ਦਿਨ 'ਤੇ ਵਿਆਹ ਲਈ ਸਾਇਆ ਕੱਢਿਆ ਜਾਂਦਾ ਹੈ। ਕੁੜੀ ਵਾਲੇ ਸਾਏ ਚਿੱਠੀ ਲਿਖ ਕੇ ਉਸ ਨੂੰ ਚੌਲ, ਹਲਦੀ ਤੇ ਖੰਮਣੀ ਵਿੱਚ ਲਪੇਟ ਕੇ ਨਾਈ ਜਾਂ ਪੰਡਤ ਜਾਂ ਵਿਚੋਲੇ ਦੇ ਹੱਥ ਮੁੰਡੇ ਵਾਲੇ ਦੇ ਘਰ ਭੇਜਦੇ ਨੇ ਤੇ ਇਹ ਚਿੱਠੀ ਪੰਚਾਇਤ ਦੀ ਹਾਜ਼ਰੀ ਵਿੱਚ ਖੋਲ੍ਹ ਕੇ ਪੜ੍ਹੀ ਜਾਂਦੀ ਹੈ। ਇਹ ਪਹਿਲੇ ਸਮੇਂ ਨੇ, ਠੀਕ ਹੈ, ਅੱਜ ਦੇ ਸਮੇਂ ਦੀ ਗੱਲ ਨਹੀਂ ਹੈ, ਠੀਕ ਹੈ। ਫਿਰ ਨਾਈ ਜਾਂ ਲਾਗੀ ਨੂੰ ਲਾਗ ਦੇ ਕੇ ਵਿਦਾ ਕਰ ਦਿੱਤਾ ਜਾਂਦਾ ਹੈ। ਇਸ ਪਿੱਛੋਂ ਦੋਨਾਂ ਘਰਾਂ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਸ਼ਗਨ ਭੇਜਣ ਮਗਰੋਂ ਮੁੰਡੇ ਤੇ ਕੁੜੀ ਦੋਵਾਂ ਦਾ ਘਰੋਂ ਨਿਕਲਣਾ ਬੰਦ ਕਰ ਦਿੰਦੇ ਨੇ, ਕਿਉਂਕਿ ਫਿਰ ਸਾਏ ਦੀ ਚਿੱਠੀ ਉਹਨਾਂ ਨੂੰ ਮਿਲ ਜਾਂਦੀ ਹੈ ਤੇ ਇਹਦਾ ਮਤਲਬ ਕਿ ਲੜਕਾ ਤੇ ਲੜਕੀ ਹੁਣ ਬਾਹਰ ਨਹੀਂ ਜਾਣਗੇ, ਠੀਕ ਹੈ। ਸੱਤ ਸੁਹਾਗਣ ਇਸਤਰੀਆਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਗੁੜ ਆਦਿ ਦਿੱਤਾ ਜਾਂਦਾ ਹੈ ਤੇ ਇਹ ਸੱਤੇ ਵਿਆਹ ਦੇ ਕੰਮ ਲਈ ਇਕੱਠੀਆਂ ਰਹਿੰਦੀਆਂ ਨੇ। ਮਤਲਬ ਜਿਨ੍ਹਾਂ ਨੇ ਸ਼ਗਨ ਪਾਉਣਾ ਨਾ ਸੱਤ ਸੁਹਾਗਣਾਂ ਨੇ, ਉਹ ਸਾਰੇ ਵਿਆਹ ਵਿੱਚ ਇਕੱਠੀਆਂ ਹੀ ਰਹਿਣਗੀਆਂ, ਠੀਕ ਹੈ। ਇਸ ਤੋਂ ਬਾਅਦ ਹੈਗਾ ਕਿ ਵਿਆਹ ਤੋਂ 7 ਦਿਨ ਜਾਂ 9 ਦਿਨ ਪਹਿਲਾਂ ਕੜਾਹੀ ਚੜ੍ਹਾਈ ਜਾਂਦੀ ਹੈ। ਤੇ ਜਿਹੜੀ ਵਿਆਂਦਰ ਦੀ ਮਾਂ ਹੁੰਦੀ ਨਾ, ਜਿਹੜੇ ਬੱਚੇ ਦੇ ਵਿਆਹ ਹੋਣਾ ਹੁੰਦਾ, ਤੇ ਉਹਦੀ ਮਾਂ ਕੀ ਕਰਦੀ ਹੈ, ਇਸ ਵਿੱਚ ਤਿਆਰ ਹੋਏ ਗੁਲਗੁਲੇ ਆਪਣੇ ਪੇਕਿਆਂ ਨੂੰ ਲੈ ਕੇ ਦਿੰਦੀ ਹੈ ਤੇ ਨਾਨਕੇ ਛੱਕ ਦੀ ਤਿਆਰੀ ਕਰਨ ਲੱਗ ਪੈਂਦੇ ਹਨ। ਵਿਆਹ ਤੋਂ ਪਹਿਲਾਂ ਵੱਡੀ ਰਸਮ ਵਟਣੇ ਦੀ ਹੁੰਦੀ ਹੈ, ਜੋ ਕਿ ਹਲਦੀ ਤੇ ਤੇਲ ਆਦਿ ਮਿਲਾ ਕੇ ਤਿਆਰ ਕੀਤਾ ਜਾਂਦਾ ਹੈ। ਇਹ ਇਸਤਰੀਆਂ ਕੁੜੀਆਂ ਮਿਲ ਕੇ ਮੁੰਡੇ ਤੇ ਕੁੜੀ ਨੂੰ ਲਗਾਉਂਦੀਆਂ ਹਨ। ਨਾਨਕਾ ਮੇਲ ਨਾਨਕਾ ਛੱਕ ਲੈ ਕੇ ਆ ਜਾਂਦਾ ਹੈ। ਜੰਝ ਚੜ੍ਹਨ ਵਾਲੇ ਦਿਨ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਆਖਰੀ ਵਟਣਾ ਲਾ ਕੇ ਮੁੰਡੇ ਨੂੰ ਜਿਹੜਾ ਮਾਮੇ ਲੈ ਕੇ ਆਉਂਦੇ ਨਾ ਡਰੈਸ, ਉਹ ਪਵਾ ਦਿੱਤੀ ਜਾਂਦੀ ਹੈ। ਇਸ ਪਿੱਛੋਂ ਸਿਰ 'ਤੇ ਮੁਕਟ ਜਾਂ ਫਿਰ ਮੱਥੇ 'ਤੇ ਸਿਹਰਾ ਬੰਨ੍ਹ ਦਿੱਤਾ ਜਾਂਦਾ ਹੈ ਤੇ ਸਰਬਾਲੇ ਨੂੰ ਵੀ ਚੰਗੀ ਤਰ੍ਹਾਂ ਨਵਾ ਧਵਾ ਕੇ ਉਸੇ ਤਰ੍ਹਾਂ ਸਜਾਇਆ ਜਾਂਦਾ ਜਿਸ ਤਰ੍ਹਾਂ ਕਿ ਦੁਲਹੇ ਨੂੰ ਸਜਾਇਆ ਜਾਂਦਾ ਹੈ, ਠੀਕ ਹੈ। ਇਸ ਪਿੱਛੋਂ ਘੋੜੀ ਦੀ ਰੀਤ ਹੁੰਦੀ ਹੈ। ਮੁੰਡੇ ਦੀਆਂ ਭਰਜਾਈਆਂ ਉਸ ਨੂੰ ਸੁਰਮਾ ਪਾਉਂਦੀਆਂ ਹਨ ਤੇ ਜਿਹੜੀਆਂ ਭੈਣਾਂ ਹੈਗੀਆਂ ਨਾ, ਘੋੜੀ ਦੀਆਂ ਵਾਗਾਂ ਫੜਦੀਆਂ ਹਨ। ਫੜਾਈ ਤੇ ਸੁਰਮਾ ਪਵਾਈ ਜਿਹੜੀ ਹੈ ਮੁੰਡੇ ਦੀ ਮਾਂ ਉਹਨਾਂ ਨੂੰ ਦਿੰਦੀ ਸ਼ਗਨ ਦੇ ਵਜੋਂ। ਜਦੋਂ ਜੰਝ ਕੁੜੀ ਵਾਲਿਆਂ ਦੇ ਘਰ ਪਹੁੰਚਦੀ ਹੈ ਤੇ ਅੱਗੋਂ ਪਿੰਡ ਦੀ ਪੰਚਾਇਤ ਉਹਨਾਂ ਦਾ ਸਵਾਗਤ ਕਰਦੀ ਹੈ। ਪਹਿਲਾਂ ਮਿਲਣੀ ਦੀ ਰਸਮ ਹੁੰਦੀ ਹੈ, ਫਿਰ ਜੰਝ ਨੂੰ ਡੇਰੇ ਵਿੱਚ ਪਹੁੰਚਾ ਦਿੱਤਾ ਜਾਂਦਾ ਹੈ ਤੇ ਉਹਦੇ ਜਿਹੜੇ ਸਰਬਾਲਾ ਨਾ, ਉਹ ਬੈਠਾ ਰਹਿੰਦਾ। ਔਰਤਾਂ ਸਲਾਮੀਆਂ ਪਾਉਂਦੀਆਂ, ਮਤਲਬ ਸ਼ਗਨ ਵਗੈਰਾ ਪਾਉਂਦੀਆਂ ਨੇ। ਕੁੜੀ ਮੁੰਡੇ ਨੂੰ ਟਿਚਕਰਾਂ ਕਰਦੀਆਂ ਨੇ, ਛੰਦ ਵਗੈਰਾ ਸੁਣਾਉਂਦੀਆਂ ਨੇ ਤੇ ਅੰਤ ਵਿੱਚ ਮਾਮਾ ਰੋਂਦੀ ਕੁਰਲਾਂਦੀ ਕੁੜੀ ਨੂੰ ਡੋਲੀ ਵਿੱਚ ਬਿਠਾ ਦਿੰਦੇ ਨੇ। ਲਾੜੀ ਨੂੰ ਲੈ ਕੇ ਘਰ ਪਹੁੰਚਣ 'ਤੇ ਮਾਂ ਉਸ ਤੋਂ ਸੱਤ ਵਾਰੀ ਜਿਹੜੀ ਪਾਣੀ ਵਾਰ ਕੇ ਮੂੰਹ ਨੂੰ ਲਾਉਂਦੀ ਹੈ ਤੇ ਮੁੰਡਾ ਉਸ ਨੂੰ ਰੋਕਦਾ ਹੈ। ਸੱਤਵੀਂ ਵਾਰੀ ਉਸ ਦੀਆਂ ਜਿਹੜੀਆਂ ਦਰਾਣੀਆਂ ਜਠਾਣੀਆਂ ਉਸ ਨੂੰ ਪਾਣੀ ਬਿਲਕੁਲ ਵੀ ਪੀਣ ਨਹੀਂ ਦਿੰਦੀਆਂ। ਇਸ ਪਿੱਛੋਂ ਭਾਈਚਾਰੇ ਦੀਆਂ ਜਿਹੜੀਆਂ ਔਰਤਾਂ ਨੇ, ਉਹ ਵਹੁਟੀ ਦਾ ਮੂੰਹ ਦੇਖਣ ਆਉਂਦੀਆਂ ਨੇ, ਮਤਲਬ, ਤੇ ਫਿਰ ਬਾਅਦ 'ਚ ਉਹਨੂੰ ਸ਼ਗਨ ਦਿੰਦੇ ਨੇ। ਅਗਲੇ ਦਿਨ ਲਾੜਾ ਲਾੜੀ ਜਿਹੜੇ ਗੁਰਦੁਆਰੇ ਤੇ ਮੱਥਾ ਟੇਕਦੇ ਹਨ। ਕਈਆਂ ਵਿੱਚ ਛੱਟੀ ਖੇਡਣ ਦਾ ਵੀ ਔਰ ਕੰਗਣਾ ਖੋਲ੍ਹਣ ਦੀ ਵੀ ਰਸਮ ਹੁੰਦੀ ਹੈ। ਤੀਜੇ ਦਿਨ ਪਿੰਡ ਨੂੰ ਕੁੜੀ ਦਾ ਜਿਹੜਾ ਸਮਾਨ ਵਿਖਾਇਆ ਜਾਂਦਾ ਤੇ ਛੋਟੀ ਜਿਹੜੀ ਨਨਾਣ ਹੁੰਦੀ ਹੈ, ਉਹਨੂੰ ਪੇਟੀ ਖੋਲ੍ਹਣ ਲਈ ਮਨਪਸੰਦ ਦਾ ਸੂਟ ਦਿੱਤਾ ਜਾਂਦਾ। ਬੇਟਾ, ਇਹ ਹੈਗੀਆਂ ਵਿਆਹ ਦੀਆਂ ਰਸਮਾਂ। ਇਸ ਹੁਣ ਹੈਗੀਆਂ ਮੌਤ ਦੀਆਂ ਰਸਮਾਂ, ਜਿਹਦੇ ਵਿੱਚ ਜਦੋਂ ਕਿਸੇ ਦੇ ਘਰ ਵਿੱਚ ਮੌਤ ਹੋ ਜਾਂਦੀ ਹੈ ਤੇ ਇਸਤਰੀਆਂ ਵਗੈਰਾ ਵੈਣ ਪਾਉਂਦੀਆਂ ਨੇ ਤੇ ਮਰਦ ਜਿਹੜੇ ਨੇ ਬਾਹਰ ਦਰੀ ਵਿਛਾ ਕੇ ਬੈਠ ਜਾਂਦੇ ਨੇ ਤੇ ਜਿਹੜਾ ਚੰਗੀਆਂ ਮੰਦੀਆਂ ਗੱਲਾਂ ਜਿਹੜੀਆਂ ਯਾਦ ਕਰਦੇ ਨੇ। ਮਰਨ ਵਾਲੇ ਨੂੰ ਆਖਰੀ ਇਸ਼ਨਾਨ ਕਰਵਾਇਆ ਜਾਂਦਾ ਹੈ। ਜੇਕਰ ਮਰਨ ਵਾਲੀ ਸੁਹਾਗਣ ਹੋਏ ਤਾਂ ਉਸ ਦੇ ਕੱਪੜਿਆਂ ਨਾਲ ਗਹਿਣੇ, ਲਾਲ ਦੰਦੋਰੀ ਪਾਈ ਜਾਂਦੀ ਹੈ। ਉਸ ਦੇ ਹੱਥਾਂ ਪੈਰਾਂ ਨੂੰ ਮਹਿੰਦੀ, ਅੱਖਾਂ ਵਿੱਚ ਸੁਰਮਾ, ਵੀਣੀਆਂ 'ਚ ਚੂੜੀਆਂ ਤੇ ਮੱਥੇ ਵਿੱਚ ਬਿੰਦੀ ਲਾਈ ਜਾਂਦੀ ਹੈ। ਫਿਰ ਬਾਂਸ ਜਾਂ ਬੇਰੀ ਦੀ ਲੱਕੜੀਆਂ ਬੰਨ੍ਹ ਕੇ ਅਰਥੀ ਬਣਾਈ ਜਾਂਦੀ ਹੈ ਤੇ ਉੱਤੋਂ ਲਟਾ ਦਿੱਤਾ ਜਾਂਦਾ ਹੈ ਤੇ ਰਿਸ਼ਤੇਦਾਰ ਉਹਨਾਂ ਨੂੰ ਮੋਢਿਆਂ 'ਤੇ ਚੁੱਕ ਕੇ ਲਿਜਾ ਜਾਂਦੇ ਹਨ ਤੇ ਘਰੋਂ ਤੁਰਨ ਮਗਰੋਂ ਉਸ ਤੋਂ ਪੈਸੇ ਵਾਰ ਕੇ ਉਸ ਦਾ ਭਾੜਾ ਉਤਾਰ ਦਿੱਤਾ ਜਾਂਦਾ ਹੈ। ਅੱਧ ਮਾਰਗ ਪਿੱਛੋਂ, ਅੱਧੇ ਰਸਤੇ ਪਿੱਛੋਂ ਇਸਤਰੀਆਂ ਜਿਹੜੀਆਂ ਉੱਥੇ ਬੈਠ ਜਾਂਦੀਆਂ ਹਨ। ਸ਼ਮਸ਼ਾਨ ਭੂਮੀ ਪਹੁੰਚ ਕੇ ਵੱਡਾ ਮੁੰਡਾ ਸੱਜੇ ਪਾਸੇ ਨੂੰ ਇੱਕ ਗੇੜਾ ਕੱਢ ਕੇ ਲਾਂਬੂ ਲਾ ਦਿੰਦਾ। ਅੱਗ ਲੱਗਣ 'ਤੇ ਸਾਰੇ ਲੋਕ ਦੂਰ ਹੋ ਜਾਂਦੇ ਨੇ। ਮੁਰਦੇ ਦੀ ਖੋਪੜੀ ਦਿਖਾਈ ਦੇਣ 'ਤੇ ਕਪਾਲ ਕਿਰਿਆ ਕੀਤੀ ਜਾਂਦੀ ਹੈ। ਵਾਪਸੀ ਵੇਲੇ ਮੁਰਦੇ ਨਾਲੋਂ ਸੰਬੰਧ ਤੋੜਨ ਲਈ ਕਈ ਲੋਕ ਜਿਹੜੇ ਨੇ ਕੰਡਾ ਤੋੜਦੇ ਹਨ, ਕਈ ਨਿੰਮ ਦੀ ਪੱਤੀ ਚਬਾਉਂਦੇ ਹਨ। ਫਿਰ ਸਾਰੇ ਇਸ਼ਨਾਨ ਕਰਕੇ ਹੱਥ ਮੂੰਹ ਧੋ ਲੈਂਦੇ ਹਨ ਤੇ ਘਰ ਵਾਪਸ ਆ ਜਾਂਦੇ ਨੇ। ਮੌਤ ਦੇ ਤੀਜੇ ਦਿਨ ਮੁਰਦੇ ਦੇ ਫੁੱਲ ਚੁਣੇ ਜਾਂਦੇ ਹਨ ਤੇ ਉਹ ਹਰਿਦੁਆਰ ਜਾਂ ਕੀਰਤਪੁਰ ਸਾਹਿਬ ਪਾਏ ਜਾਂਦੇ ਹਨ। ਪਿੱਛੋਂ ਕੁਝ ਦਿਨ ਮੁਕਾਣਾਂ ਆਉਂਦੀਆਂ ਹਨ। ਅੰਤਿਮ ਕਿਰਿਆ 'ਤੇ ਵੱਡੇ ਪੁੱਤਰ ਦੇ ਸਹੁਰਿਆਂ ਵੱਲੋਂ ਲਿਆਂਦੀ ਪੱਗ ਬੰਨ੍ਹ ਕੇ ਉਸ ਨੂੰ ਪਿਤਾ ਦਾ ਵਾਰਸ ਬਣਾ ਦਿੱਤਾ ਜਾਂਦਾ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡੇ ਕੁਝ ਰੀਤੀ ਰਿਵਾਜ ਨੇ ਜਿਹੜੇ ਜਨਮ ਵੇਲੇ ਹੋਰ ਹੈ, ਠੀਕ ਹੈ, ਵਿਆਹ ਵੇਲੇ ਹੋਰ ਹੈ ਤੇ ਮਰਨ ਵੇਲੇ ਹੋਰ ਹੈ। ਬੇਟਾ, ਇਹਨੂੰ ਜ਼ਰੂਰ ਤੁਸੀਂ ਇੱਕ ਵਾਰੀ ਸੁਣ ਲੈਣਾ। ਮਿਲਦੇ ਆ ਨੈਕਸਟ ਵੀਡੀਓ 'ਚ। Take care.